ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਮੇਰੇ YouTube channel ਦੇ ਵਿੱਚ। ਉਮੀਦ ਕਰਦਾ ਤੁਸੀਂ ਆਪਣੇ ਸਾਰੇ ਘਰੇ ਰਾਜੀ ਖੁਸ਼ੀ ਹੋਵੋਗੇ। ਜਿੱਦਾਂ ਹੀ ਕੱਲ੍ਹ ਇੱਕ ਵੀਡੀਓ ਚਲਾਈ ਸੀ, ਮੈਂ ਵੀਡੀਓ ਦੇ ਵਿੱਚ ਦੱਸਿਆ ਸੀ ਵੀ ਲੋਕ ਅੰਧ ਵਿਸ਼ਵਾਸਾਂ ਅਤੇ ਭੂਤ ਪ੍ਰੇਤਾਂ ਦੇ ਵਿੱਚ ਇੰਨੇ ਕੁ ਘਿਰੇ ਹੋਏ ਨੇ ਕਿ ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਕਦੋਂ ਕਿਸ ਬੰਦੇ ਨੂੰ ਜਾਂ ਕਿਸੇ ਚੀਜ਼ ਨੂੰ ਖਤਮ ਕਰਕੇ ਸੁੱਟ ਦੇਣ, ਮਾਰ ਦੇਣ, ਖਾ ਜਾਣਾ। ਸੋ ਡਰ ਨੇ ਇੰਨਾ ਕੁ ਉਹਨਾਂ ਦੇ ਦਿਮਾਗ ਦੇ ਉੱਪਰ ਕਬਜ਼ਾ ਕੀਤਾ ਹੋਇਆ, ਇਹ ਕੋਈ ਵੀ ਨਹੀਂ ਸਮਝ ਸਕਦਾ। ਸੋ ਅੱਜ ਦੀ ਵੀਡੀਓ ਵੀ ਉਸੇ ਵਿਸ਼ੇ 'ਤੇ ਨਿਰਧਾਰਿਤ ਆ। ਅਗਰ ਵੀਡੀਓ ਵਧੀਆ ਲੱਗੂਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ ਅਤੇ ਲਾਈਕ ਕਰਿਓ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਕੋਰਾਵਾਈ ਲੋਕਾਂ ਦੀ, ਜੋ ਕਿ ਇੰਡੋਨੇਸ਼ੀਆ ਦੇ ਵਿੱਚ ਜੰਗਲਾਂ ਦੇ ਵਿੱਚ ਰਹਿੰਦੇ ਨੇ ਅਤੇ ਦਰੱਖਤਾਂ ਦੇ ਬਣੇ ਹੋਏ ਘਰ ਨੇ ਇਹਨਾਂ ਦੇ, ਅਤੇ ਉਹਨਾਂ ਦੇ ਵਿੱਚ ਰਹਿ ਕੇ ਜੰਗਲ ਤੋਂ ਸ਼ਿਕਾਰ ਕਰਦੇ ਨੇ, ਸੂਰਾਂ ਦਾ, ਹਿਰਨਾਂ ਦਾ, ਜੋ ਵੀ ਜਾਨਵਰ ਆਉਂਦੇ ਨੇ ਉਹਨਾਂ ਦਾ ਮਾਸ ਖਾਂਦੇ ਨੇ, ਪਲੱਸ ਮੱਛੀ ਪਾਲਣ ਕਰਦੇ ਨੇ, ਮੱਛੀਆਂ ਮਾਰ ਕੇ ਖਾਂਦੇ ਨੇ ਅਤੇ ਜਿੰਨੇ ਵੀ ਕੀੜੇ ਮਕੌੜੇ, ਸੁੰਡ, ਜੋ ਵੀ ਇਹਨਾਂ ਨੂੰ ਮਿਲਦਾ ਵਾ ਇਹ ਜੰਗਲ ਦੇ ਵਿੱਚ ਖਾਂਦੇ ਨੇ ਅਤੇ ਆਪਣਾ ਪੇਟ ਭਰਦੇ ਨੇ। ਸੋ ਇਹ ਕਬੀਲਾ ਵਾ ਜਿਹੜਾ, ਇਹਦੀ ਖਾਸੀਅਤ ਆ, ਇਹ ਦੁਨੀਆ ਦੇ ਵਿੱਚ ਰਹਿਣਾ ਪਸੰਦ ਨਹੀਂ ਕਰਦਾ। ਇਹ ਦੁਨੀਆ ਤੋਂ ਬਹੁਤ ਅਲੱਗ ਨੇ, ਅਲੱਗ ਕਿਸਮ ਦੇ ਲੋਕ ਨੇ। ਸੋ ਇਹਨਾਂ ਦੀ ਜਿਹੜੀ ਜਨਸੰਖਿਆ ਵੀ ਆ ਉਹ ਚਾਰ ਹਜ਼ਾਰ ਤੋਂ ਲੈ ਕੇ ਪੰਜ ਹਜ਼ਾਰ ਦੇ ਵਿੱਚ ਵਿੱਚ ਆ। ਸੋ ਇਹ ਆਪਣੀ ਪ੍ਰਜਾਤੀ ਨੂੰ ਬਚਾਉਣ ਦੇ ਵਿੱਚ ਵੀ ਲੱਗੇ ਹੋਏ ਨੇ। ਆਧੁਨਿਕ ਸਾਧਨਾਂ ਦੀ ਘਾਟ ਹੋਣ ਦੇ ਕਰਕੇ ਇਹਨਾਂ ਨੂੰ ਬਿਮਾਰੀਆਂ ਦਾ ਵੀ ਨਹੀਂ ਪਤਾ ਚੱਲਦਾ ਵੀ ਕਿਹੜੀ ਬਿਮਾਰੀ ਦੇ ਨਾਲ ਕਿਹੜਾ ਬੰਦਾ ਮਰ ਗਿਆ ਅਤੇ ਕੀ ਪ੍ਰੋਬਲਮ ਹੋਈ ਆ। ਸੋ ਜਦੋਂ ਕੋਈ ਵੀ ਬੰਦਾ ਗੈਰ ਕੁਦਰਤੀ ਤਰੀਕੇ ਨਾਲ ਮਰਦਾ ਵਾ, ਇਹਨਾਂ ਦੀ ਪਰੰਪਰਾਵਾਂ ਅਨੁਸਾਰ ਇਹ ਉਸ ਬੰਦੇ ਨੂੰ ਕੱਟ ਕੇ ਖਾ ਜਾਂਦੇ ਨੇ। ਹੁਣ ਆਪਾਂ ਗੱਲ ਕਰਦੇ ਹਾਂ ਜੋ ਇਹਨਾਂ ਦੀ ਖਾਸ ਪ੍ਰਚਲਿਤ ਪਰੰਪਰਾ ਵਾ, ਜਿਹਦੇ ਵਿੱਚ ਮਨੁੱਖੀ ਸਰੀਰ ਖਾਧਾ ਜਾਂਦਾ, ਉਹਨੂੰ ਕਹਿੰਦੇ ਨੇ ਨਰਭਾਈ। ਨਰਭਾਈ ਪਰੰਪਰਾ ਇਹਨਾਂ ਦੇ ਪੁਰਖਿਆਂ ਨੇ ਚਲਾਈ ਹੋਈ ਆ ਅਤੇ ਇਹਨਾਂ ਦਾ ਕਹਿਣਾ ਵਾ, ਜਦੋਂ ਵੀ ਕੋਈ ਬੰਦੇ ਨੂੰ ਬਿਮਾਰੀ ਆ ਜਾਵੇ ਜਾਂ ਬੰਦਾ ਕਦੋਂ ਵੀ ਤੁਰਨ ਤੋਂ ਅਸਮਰਥ ਆ, ਬੰਦਾ ਬਿਲਕੁਲ ਹੀ ਡਾਊਨ ਹੋ ਗਿਆ, ਤਾਂ ਇਹ ਬੰਦੇ ਕਹਿੰਦੇ ਨੇ ਵੀ ਉਹਦੇ ਵਿੱਚ ਖਾਕੂਆ ਨਾਮ ਦਾ ਭੂਤ ਆ ਗਿਆ। ਖਾਕੂਆ ਭੂਤ ਕੀ ਆ? ਖਾਕੂਆ ਭੂਤ ਜੋ ਇਹਨਾਂ ਦੇ ਪੁਰਖਿਆਂ ਨੇ ਇਹਨਾਂ ਨੂੰ ਦੱਸਿਆ ਵੀ ਇਹ ਖਤਰਨਾਕ ਕਿਸਮ ਦਾ ਭੂਤ ਆ ਅਤੇ ਜਿਹੜਾ ਇਹਨਾਂ ਦੇ ਹਾਵੀ ਹੋ ਜਾਂਦਾ ਅਤੇ ਇਹਨਾਂ ਦੇ ਹੋਰ ਮੈਂਬਰਾਂ ਦੇ ਉੱਤੇ ਵੀ ਅਟੈਕ ਕਰਦਾ, ਇੱਕ ਇੱਕ ਤੋਂ ਇੱਕ ਜਾ ਕੇ ਇਹ ਬੰਦੇ ਮਾਰਨੇ ਸ਼ੁਰੂ ਕਰ ਦਿੰਦਾ। ਤਾਂ ਇਹਨਾਂ ਦੀ ਪ੍ਰਚਲਿਤ ਪਰੰਪਰਾ ਦੇ ਵਿੱਚ ਇਹ ਕੀ ਕਰਦੇ ਨੇ, ਉਸ ਬੰਦੇ ਨੂੰ ਜਿਹੜਾ ਪੀੜਤ ਹੁੰਦਾ ਉਹਨੂੰ ਆਪਣੇ ਰੀਤੀ ਰਿਵਾਜ਼ਾਂ ਅਨੁਸਾਰ ਲਿਜਾ ਕੇ ਕੱਟ ਦਿੰਦੇ ਨੇ। ਕੱਟ ਕੇ ਉਹਦਾ ਮੀਟ ਬਣਾ ਕੇ, ਉਹਦੇ ਔਰਗਨਸ ਬਣਾ ਕੇ ਵੰਡ ਦਿੱਤੇ ਜਾਂਦੇ ਨੇ, ਜਿਹੜੇ ਉਹ ਖਾਂਦੇ ਨੇ। ਇਹ ਖਾਂਦੇ ਕਿਉਂ ਨੇ? ਇਹ ਤਾਂ ਖਾਂਦੇ ਨੇ ਕਿਉਂਕਿ ਇਹ ਕਹਿੰਦੇ ਨੇ ਵੀ ਅਗਰ ਅਸੀਂ ਇਸ ਬੰਦੇ ਨੂੰ ਖਾ ਗਏ ਤਾਂ ਖਾਕੂਆ ਸਾਡੇ ਤੋਂ ਡਰ ਗਿਆ ਅਤੇ ਹੋਰ ਕੋਈ ਨੁਕਸਾਨ ਨਹੀਂ ਪਹੁੰਚਾਊਗਾ, ਅਤੇ ਇਹਦੇ ਨਾਲ ਸਾਡੇ ਪੀਰ ਪੈਗੰਬਰ ਵੀ ਖੁਸ਼ ਹੋ ਗਏ ਨੇ ਅਤੇ ਸਾਡੀ ਸੁਰੱਖਿਆ ਦੇ ਲਈ ਉਹ ਹਮੇਸ਼ਾ ਹਾਜ਼ਰ ਰਹਿਣਗੇ। ਇੱਦਾਂ ਦਾ ਇਤਿਹਾਸ ਅਤੇ ਮਿਥਿਹਾਸ ਇਹਨਾਂ ਦਾ ਪ੍ਰਚਲਿਤ ਆ। ਸੋ ਇਹ ਲੋਕ ਇਹਨਾਂ ਚੀਜ਼ਾਂ ਦੇ ਉੱਪਰ ਨਿਰਭਰ ਕਰਦੇ ਨੇ। ਅਤੇ ਜਿਹੜਾ ਹੁਣ ਵਰਤਮਾਨ ਯੁੱਗ ਦੇ ਵਿੱਚ ਦਿਸਣ ਦੇ ਵਿੱਚ ਆ ਰਿਹਾ ਵਾ ਕਿ ਅੱਜ ਤੱਕ ਕੋਈ ਇਹਨਾਂ ਨੇ ਪੁਖਤਾ ਸਬੂਤ ਨਹੀਂ ਦਿੱਤਾ ਜਿੱਥੇ ਇਹਨਾਂ ਨੇ ਕਿਸੇ ਮਨੁੱਖ ਨੂੰ ਕੱਟ ਕੇ, ਵੱਢ ਕੇ ਖਾਧਾ ਹੋਵੇ। ਹੁਣ ਕਾਫੀ ਜ਼ਿਆਦਾ ਇਹਨਾਂ ਲੋਕਾਂ ਨੂੰ ਵੀ ਪਤਾ ਚੱਲਣਾ ਸ਼ੁਰੂ ਹੋ ਗਿਆ ਵੀ ਕਿਸੇ ਨੂੰ ਵੱਢ ਕੇ ਖਾਣ ਦੇ ਨਾਲ ਕੁਛ ਨਹੀਂ ਹੁੰਦਾ। ਸੋ ਇਹ ਹੁਣ ਇਹ ਚੀਜ਼ਾਂ ਨੂੰ ਕਾਫੀ ਘਟਾ ਚੁੱਕੇ ਨੇ, ਇਹ ਨਹੀਂ ਹੁੰਦੀਆਂ। ਨਿਰਭਾਈ ਜਿਹੜੀ ਪਰ ਪਰੰਪਰਾ ਪ੍ਰਚਲਿਤ ਆ, ਉਹਦਾ ਅਭਿਆਸ ਨਹੀਂ ਕਰਦੇ ਹੁਣ ਇਹ। ਸੋ ਇੰਨੀ ਕੁ ਵੀਡੀਓ ਸੀ, ਅਗਰ ਤੁਹਾਨੂੰ ਵਧੀਆ ਲੱਗੂਗੀ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।